ਵਾਹਿਗੁਰੂ ਵਾਹਿਗੁਰੂ। ਪਰਮੇਸ਼ਰ ਦੀਆਂ ਵਡਿਆਈਆਂ, ਗੁਰੂ ਦੀਆਂ ਵਡਿਆਈਆਂ। ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਹੇ ਵਾਹਿਗੁਰੂ, ਤੁਸੀਂ ਨਿਮਾਣਿਆਂ ਨੂੰ, ਰੁਲਦੇ ਫਿਰਦਿਆਂ ਨੂੰ, ਨੀਵਿਆਂ ਨੂੰ ਉੱਚੇ ਕਰਨ ਵਾਲੇ ਹੋ ਮਹਾਰਾਜ ਸੱਚੇ ਪਾਤਸ਼ਾਹ। ਐਨ ਛਾਤੀ ਠੋਕ ਕੇ, ਹਿੱਕ ਠੋਕ ਕੇ ਉੱਚਾ ਕਰਦੇ ਹੋ ਮਹਾਰਾਜ, ਕਿਸੇ ਤੋਂ ਡਰਦੇ ਨਹੀਂ, ਨਿਰਭਉ ਹੋ। ਨਾਮਦੇਵ ਕਬੀਰ ਤਰਲੋਚਨ ਸਾਧਨਾ ਸੈਨ ਤਾਰੈ, ਇਹ ਸਾਰੇ ਗਰੀਬ ਸੀ ਮਹਾਰਾਜ, ਸਭ ਨੂੰ ਤੁਸੀਂ ਤਾਰਿਆ, ਸਭ ਨੂੰ ਉੱਚਾ ਕੀਤਾ ਹੈ। ਇੱਕ ਵਾਰੀ ਨਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਿਤੇ ਬੈਠੇ ਕੀਰਤਨ ਕੀਤਾ, ਸਿਮਰਨ ਕੀਤਾ, ਸਾਰੇ ਸ਼ਹਿਰ ਵਿੱਚ, ਉਸੇ ਸ਼ਹਿਰ ਵਿੱਚ ਰਾਜ ਦਾ ਤਖਤ ਸੀਗਾ। ਸੰਗਤਾਂ ਹੁੰਮ ਹੁਮਾ ਕੇ ਬਹੁਤ ਪਹੁੰਚੀਆਂ, ਸ਼ਬਦ ਕੀਰਤਨ ਹੋਈ ਜਾਂਦਾ ਹੈ, ਸਤਸੰਗ ਹੋਈ ਜਾਂਦਾ ਹੈ, ਨਾਮ ਸਿਮਰਨ ਹੋਈ ਜਾਂਦਾ ਹੈ, ਗੁਰਸਿੱਖ ਸੰਗਤਾਂ ਲਾਹਾ ਲਈ ਜਾਂਦੀਆਂ ਨੇ, ਸੇਵਾਦਾਰ ਸੇਵਾ ਕਰੀ ਜਾਂਦੇ ਨੇ, ਬਹੁਤ ਹੀ ਜ਼ਿਆਦਾ ਰੌਣਕਾਂ ਹੋ ਗਈਆਂ। ਤੇ ਜਦੋਂ ਸਾਰੇ ਸ਼ਹਿਰ ਵਿੱਚ ਰਾਜਾ ਜਦੋਂ ਸੈਰ ਕਰਨ ਆਇਆ ਨਾ, ਕਹਿੰਦੇ ਅੱਜ ਜਿਹੜੇ ਲੋਕ ਨੇ ਇੱਕ ਪਾਸੇ ਕਿਉਂ ਜਾਈ ਜਾਂਦੇ ਨੇ, ਕੀ ਕੋਈ ਪ੍ਰੋਗਰਾਮ ਹੈ? ਵਜ਼ੀਰ ਨੇ ਦੱਸਿਆ, ਕਹਿੰਦੇ ਰਾਜਨ, ਸ਼ਹਿਰ ਵਿੱਚ ਇੱਕ ਨਾਨਕ ਨਾਮ ਦੇ ਕਹਿੰਦੇ ਮਹਾਂਪੁਰਸ਼ ਸੰਤ ਸਾਧੂ ਪਰਮੇਸ਼ਰ ਦੇ ਪਿਆਰੇ ਅੱਲਾਹ ਦਾ ਰੂਪ ਨੂਰੋ ਨੂਰ ਉਹ ਆਏ ਹੋਏ ਨੇ, ਬੜੀ ਮਹਿਮਾ ਉਹਨਾਂ ਦੀ। ਅੱਛਾ, ਕਹਿੰਦੇ ਉਹਨਾਂ ਨੂੰ ਸੱਦਾ ਦਿੱਤਾ ਜਾਵੇ, ਦਰਬਾਰ ਵਿੱਚ ਸੱਦਿਆ ਜਾਵੇ, ਸਤਿਕਾਰ ਕਰਾਂਗੇ। ਚਲੋ ਦੂਸਰੇ ਦਿਨ ਸੱਚੇ ਪਾਤਸ਼ਾਹ ਮਹਾਰਾਜ ਆਏ, ਕਿਉਂ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਹੜਾ ਕਿਸ ਤੋਂ ਕੋਈ ਡਰਦੇ ਸੀ ਵੀ ਰਾਜੇ ਤੋਂ ਡਰਨਾ ਜਾਂ ਸੱਦੇ ਉੱਤੇ ਨਾ ਜਾਣਾ। ਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਗੋਸ਼ਟ ਵਾਸਤੇ ਵਿਚਾਰ ਕਰਨ ਵਾਸਤੇ ਤਿਆਰ ਬਰ ਤਿਆਰ ਰਹਿੰਦੇ ਸੀਗੇ। ਤਾਂ ਗਏ ਤਾਂ ਸਾਰੇ ਦਰਬਾਰ ਲੱਗਿਆ ਹੋਇਆ ਹੈ, ਗੁਰੂ ਸਾਹਿਬ ਵੀ ਬੈਠੇ ਨੇ, ਰਾਜਾ ਉੱਚੇ ਤਖਤ ਤੇ ਬੈਠਾ ਹੈ, ਗੁਰੂ ਸਾਹਿਬ ਥੱਲੇ ਜੋ ਉਹਨਾਂ ਦਾ ਬੈਠਣ ਦਾ ਪਤਵੰਤੇ ਸੱਜਣਾ ਦਾ ਹੈਗੇ ਥੱਲੇ ਬਿਠਾਏ ਹੋਏ ਨੇ ਸਾਰੇ ਇੱਕ ਪਾਸੇ, ਰਾਜ ਦਾ ਉੱਚਾ ਤਖਤ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਉਸ ਰਾਜੇ ਨੇ ਕਿਹਾ ਕਿ ਫਕੀਰਾ, ਚਲੋ ਤੇਰੀ ਸੋਭਾ ਬਹੁਤ ਹੈ, ਵਡਿਆਈ ਬਹੁਤ ਹੈ, ਤੂੰ ਪਰਮੇਸ਼ਰ ਦਾ ਨਾਮ ਜਪਦਾ ਹੈ, ਪਰ ਤੇਰਾ ਜਿਹੜਾ ਪਰਮਾਤਮਾ ਜਿਹਨੂੰ ਤੂੰ ਰੱਬ ਕਹਿੰਦਾ, ਅਕਾਲ ਪੁਰਖ ਕਹਿੰਦਾ, ਰਾਮ ਕਹਿੰਦਾ, ਉਹ ਕਰਦਾ ਕੀ ਹੈ? ਤੇਰਾ ਰਾਮ, ਤੇਰਾ ਅੱਲਾ, ਤੇਰਾ ਵਾਹਿਗੁਰੂ ਉਹ ਕਰਦਾ ਕੀ ਹੈ? ਗੁਰੂ ਨਾਨਕ ਪਾਤਸ਼ਾਹ ਨੂੰ ਤਖਤ ਤੇ ਬੈਠੇ, ਉੱਚੀ ਜਗ੍ਹਾ ਤੇ ਬੈਠੇ, ਤਖਤ ਤੇ ਬੈਠੇ ਰਾਜੇ ਨੇ ਸਵਾਲ ਕੀਤਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਕਿ ਰਾਜਨ, ਇਹ ਸਵਾਲ ਦਾ ਜਵਾਬ ਮੈਂ ਇੱਥੇ ਖੜ੍ਹ ਕੇ ਨਹੀਂ ਦੇ ਸਕਦਾ, ਮੈਂ ਜਿਹੜਾ ਤੇਰਾ ਤਖਤ ਹੈ ਤੇਰੇ ਤਖਤ ਤੇ ਬੈਠ ਕੇ ਦੇ ਸਕਦਾ।
ਇੱਕ ਵਾਰ ਤਾਂ ਰਾਜੇ ਨੂੰ ਗੁੱਸਾ ਕਿ ਮੇਰੇ ਤਖਤ ਤੇ ਬੈਠਣ ਵਾਲਾ, ਮੇਰੇ ਸਿੰਘਾਸਣ ਤੇ ਬੈਠਣ ਵਾਲਾ ਕੌਣ ਹੈ? ਕਹਿੰਦੇ ਚਲੋ ਕੋਈ ਗੱਲ ਨਹੀਂ, ਮੈਨੂੰ ਸਵਾਲ ਸਹੀ ਮਿਲਣਾ ਚਾਹੀਦਾ, ਇਹ ਨਾ ਹੋਵੇ ਕਿ ਤੂੰ ਤਖਤ ਤੇ ਇਸ ਮੇਰੇ ਬਰਾਬਰ ਬੈਠੇ, ਮੇਰੀ ਕੁਰਸੀ ਦੇ ਸਿੰਘਾਸਣ ਤੇ ਬੈਠੇ, ਪਰ ਸਵਾਲ ਵੀ ਨਾ ਜਵਾਬ ਸਹੀ ਹੋਵੇ। ਕਹਿੰਦੇ ਬਿਲਕੁਲ ਸਹੀ ਜਵਾਬ ਹੋਵੇਗਾ ਰਾਜਨ। ਤੇ ਰਾਜਾ ਥੱਲੇ ਆ ਗਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿੱਥੇ ਮੈਂ ਥੱਲੇ ਬੈਠਾ ਨਾ, ਤੈਨੂੰ ਉੱਥੇ ਬੈਠਣਾ ਪਏਗਾ ਰਾਜਨ, ਪਰ ਜਿੱਥੇ ਤੁਸੀਂ ਬੈਠੇ ਉੱਥੇ ਮੈਂ ਬੈਠਾਂ ਉੱਚੀ ਜਗ੍ਹਾ ਤੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬੈਠ ਕੇ ਜਿੱਥੇ ਰਾਜਾ ਬੈਠਾ ਸੀ ਉੱਚੀ ਜਗ੍ਹਾ ਤੇ ਸਿੰਘਾਸਣ ਦੇ ਤਖਤ ਤੇ, ਰਾਜਨ ਕਹਿਣ ਲੱਗਾ, ਕਹਿੰਦੇ ਹਾਂ ਜੀ ਫਕੀਰ ਸਾਈਂ, ਦੱਸੋ ਤੇਰਾ ਪ੍ਰਮਾਤਮਾ, ਤੇਰਾ ਖੁਦਾ ਕੀ ਕਰਦਾ ਹੈ? ਗੁਰੂ ਨਾਨਕ ਪਾਤਸ਼ਾਹ ਹੱਸੇ, ਫਿਰ ਕਿਹਾ ਕਿ ਰਾਜਨ ਪੁੱਛੋ ਸਵਾਲ। ਕਹਿੰਦੇ ਮੈਂ ਪੁੱਛ ਲਿਆ, ਤੇਰਾ ਖੁਦਾ ਕੀ ਕਰਦਾ ਹੈ? ਗੁਰੂ ਨਾਨਕ ਪਾਤਸ਼ਾਹ ਫਿਰ ਮੁਸਕਰਾਏ। ਫਿਰ ਸਵਾਲ ਤੋਂ ਕਹਿੰਦੇ ਤੁਸੀਂ ਜਵਾਬ ਕਿਉਂ ਨਹੀਂ ਦਿੰਦੇ ਫਕੀਰ ਸਾਈਂ, ਮੈਨੂੰ ਤੁਸੀਂ ਜਾਣੀ ਕਿ ਆਪਦਾ ਪਰਦਾ ਪਾ ਰਹੇ ਹੋ, ਤੁਹਾਡੇ ਕੋਲ ਜਵਾਬ ਨਹੀਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੇਰੇ ਸਵਾਲ ਦਾ ਜਵਾਬ ਅਸੀਂ ਦੇ ਦਿੱਤਾ ਹੈ। ਕਹਿੰਦੇ ਨਹੀਂ, ਪੁੱਛ ਲਓ ਆਲੇ ਦੁਆਲੇ ਸਭ ਨੂੰ, ਕਿਸੇ ਨੇ ਸਮਝ ਨਾ ਆਵੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੇਰੇ ਸਵਾਲ ਦਾ ਜਵਾਬ ਅਸੀਂ ਦੇ ਦਿੱਤਾ ਹੈ। ਕਹਿੰਦੇ ਇਹੀ ਜੋ ਹੋ ਗਿਆ। ਕਹਿੰਦੇ ਕਿਵੇਂ? ਕਹਿੰਦੇ ਤੂੰ ਕਿੱਥੇ ਸੀ? ਕਹਿੰਦੇ ਮੈਂ ਪਹਿਲਾਂ ਤਖਤ ਤੇ ਸੀ। ਹੁਣ ਕਿੱਥੇ ਹੋ? ਕਹਿੰਦੇ ਹੁਣ ਨੀਵੀਂ ਜਗ੍ਹਾ। ਮੈਂ ਕਿੱਥੇ ਸੀਗਾ? ਤੁਸੀਂ ਨੀਵੀਂ ਜਗ੍ਹਾ ਸੀਗੇ। ਹੁਣ ਮੈਂ ਕਿੱਥੇ ਹਾਂ? ਕਹਿੰਦੇ ਹੁਣ ਤਖਤ ਤੇ ਹਾਂ। ਕਹਿੰਦੇ ਬਸ ਇਹੀ ਕਰਦਾ ਮੇਰਾ ਖੁਦਾ, ਜਿਵੇਂ ਮੈਂ ਨੀਵਿਆਂ ਤੋਂ ਇੱਕ ਪਲ ਦੇ ਵਿੱਚ ਉੱਚੇ ਤੇ ਚੱਲਿਆ ਗਿਆ, ਤਖਤ ਤੇ ਬੈਠ ਗਿਆ, ਫਕੀਰ ਹੁੰਦੇ ਹੋਏ ਰਾਜਾ ਬਣ ਗਿਆ, ਮੈਂ ਬਾਦਸ਼ਾਹ ਤੇਰੇ ਤਖਤ ਤੇ ਬੈਠ ਗਿਆ, ਔਰ ਤੁਸੀਂ ਬਹੁਤ ਵੱਡੇ ਰਾਜੇ ਹੁੰਦੇ ਇੱਕ ਫਕੀਰ ਦੀ ਜਗ੍ਹਾ ਤੇ ਆ ਗਏ। ਮੇਰਾ ਖੁਦਾ ਇਹੀ ਕਰਦਾ, ਜਿਹੜਾ ਪਰਮਾਤਮਾ ਖੁਦਾ ਦੇ ਨਾਲ ਰਜਾਮੰਦੀ ਵਿੱਚ ਰਹਿੰਦਾ, ਵਾਹਿਗੁਰੂ ਦੇ ਭਜਨ ਵਿੱਚ ਰਹਿੰਦਾ, ਨਿਮਾਣਾ ਬਣ ਕੇ ਰਹਿੰਦਾ, ਉਹਨੂੰ ਇੱਕ ਕੀੜਾ ਥਾਪ ਦੇ ਪਾਤਸ਼ਾਹੀ, ਉਹਨੂੰ ਇੱਕੋ ਦਮ ਫਕੀਰ ਨੂੰ, ਮਾੜੇ ਮੰਗਤੇ ਨੂੰ ਵੀ, ਨਿਮਾਣੇ ਤੋਂ ਨਿਮਾਣੇ ਨੂੰ ਇੱਕੋ ਦਮ ਤਖਤਾਂ ਦਾ ਮਾਲਕ ਬਣਾ ਦਿੰਦਾ ਹੈ। ਅਤੇ ਜਿਹੜਾ ਕੋਈ ਹੰਕਾਰ ਕਰੇ, ਜਿਹੜਾ ਕੋਈ ਬਹੁਤ ਉੱਚਾ ਕਹਾਵੇ, ਉਹਨੂੰ ਇੱਕੋ ਦਮ ਤਖਤਾਂ ਤੋਂ ਨੀਵਿਆਂ ਦੇ ਵਿੱਚ ਲੈ ਆਉਂਦਾ। ਇਹ ਮੇਰਾ ਖੁਦਾ ਕਰਦਾ ਹੈ। ਉੱਚਾ ਨੀਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਸਵਾਲ, ਇਹ ਜਵਾਬ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਦਾ ਉਹ ਰਾਜਾ ਗੁਰੂ ਸਾਹਿਬ ਦਾ ਸੱਚੇ ਪਾਤਸ਼ਾਹ ਦਾ ਬਾਤ ਸਿੱਖ ਬਣ ਗਿਆ। ਅੰਮ੍ਰਿਤ ਵੇਲਾ ਸੰਭਾਲ ਕੇ ਇਸ਼ਨਾਨ ਦਾਨ ਨਾਲ ਜੁੜਿਆ।